ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਤੁਹਾਨੂੰ ਸਿੱਧਾ chandigarh ਲੈ ਚੱਲਦੇ ਹਾਂ। ਜੀ ਹਾਂ, chandigarh ਦੇ ਵਿੱਚ DGP ਦਫ਼ਤਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਦੇ ਨਾਲ ਪਹੁੰਚ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਨੇ DGpgauravyadav ਨੂੰ ਕਿਹਾ ਕਿ ਤੁਸੀਂ ਇੱਧਰ ਉੱਧਰ ਦੀਆਂ ਗੱਲਾਂ ਨਾ ਕਰੋ, ਸਗੋਂ ਮੇਰੇ ਖਿਲਾਫ ਸਿੱਧਾ ਪਰਚਾ ਕਰੋ। ਜੀ ਹਾਂ, ਅੱਜ ਸਵੇਰੇ shiromaniakaliDal ਦੀ chandigarh ਦੇ ਵਿੱਚ ਕੋਰ ਕਮੇਟੀ ਦੀ ਮੀਟਿੰਗ ਸੀ। ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਮੁਖੀ ਯਾਨੀ ਕਿ DGP ਨੂੰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਆਪਣੇ ਕਾਫਲੇ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਦਫ਼ਤਰ ਹੀ ਪਹੁੰਚ ਜਾਣਗੇ ਤੇ ਉਸ ਤੋਂ ਬਾਅਦ ਉੱਥੋਂ ਉੱਠਣਗੇ ਨਹੀਂ। ਜੀ ਹਾਂ, ਇਸ ਸਮੇਂ ਸਿੱਧੀਆਂ ਤਸਵੀਰਾਂ ਸਾਡੇ ਤੱਕ ਪਹੁੰਚ ਚੁੱਕੀਆਂ ਨੇ chandigarh ਤੋਂ, ਜਿੱਥੇ ਸੁਖਬੀਰ ਸਿੰਘ ਬਾਦਲ DGP ਦਫ਼ਤਰ ਦੇ ਵਿੱਚ ਧਰਨਾ ਲਾਈ ਬੈਠੇ ਨੇ। ਇੱਕ ਤਰ੍ਹਾਂ ਇਸ ਤਰ੍ਹਾਂ ਕਿਹਾ ਜਾ ਸਕਦਾ, ਕਿਉਂਕਿ DGP ਦੇ ਸਾਹਮਣੇ ਆਪਣੇ ਸਾਥੀਆਂ ਦੇ ਨਾਲ ਪਹੁੰਚ ਕੇ ਉਹਨਾਂ ਨੇ ਕਿਹਾ ਕਿ ਤੁਸੀਂ 328 ਸਰੂਪਾਂ ਦਾ ਮਾਮਲਾ ਹੋਵੇ ਜਾਂ ਹੋਰ ਵੀ ਕੇਸ ਹੋਣ, ਉਹਨਾਂ ਦੇ ਵਿੱਚ ਇੱਧਰ ਉੱਧਰ ਦੀ ਗੱਲ ਨਾ ਕਰੋ। ਜੇਕਰ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਕਾਰਵਾਈ ਕਰਨੀ ਹੈ ਤਾਂ ਤੁਸੀਂ ਸਿੱਧਾ ਹੀ ਮੇਰੇ ਤੇ ਪਰਚਾ ਕਰ ਸਕਦੇ ਹੋ। ਜੀ ਹਾਂ, ਤਸਵੀਰ ਆਈ ਹੈ ਜਿਸ ਦੇ ਵਿੱਚ DGpgauravyadav ਬੈਠੇ ਨੇ ਤੇ ਉਹਨਾਂ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ। ਅੱਜ ਕੋਰ ਕਮੇਟੀ ਦੀ ਅਹਿਮ ਮੀਟਿੰਗ ਚੱਲ ਰਹੀ ਸੀ। ਸਾਰੇ ਪੱਤਰਕਾਰਾਂ ਦੀ ਨਜ਼ਰ ਇਹ ਸੀ ਕਿ ਕੋਰ ਕਮੇਟੀ ਤੋਂ ਬਾਅਦ ਬਾਹਰ ਆ ਕੇ ਸੁਖਬੀਰ ਸਿੰਘ ਬਾਦਲ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਹਿਣਗੇ, ਪਰ ਇਸ ਗੱਲ ਦਾ ਅੰਦਾਜ਼ਾ ਕਿਸੇ ਨੂੰ ਨਹੀਂ ਸੀ ਕਿ ਸੁਖਬੀਰ ਸਿੰਘ ਬਾਦਲ ਸਿੱਧਾ ਉੱਠ ਕੇ DGP ਦੇ ਦਫ਼ਤਰ ਪਹੁੰਚ ਜਾਣਗੇ। ਮਾਮਲਾ 328 ਸਰੂਪਾਂ ਦਾ ਹੈ। ਜਦੋਂ ਇਹਨਾਂ 328 ਸਰੂਪਾਂ ਦੀ ਜਾਂਚ SIT ਕਰ ਰਹੀ ਸੀ ਤਾਂ SGPC ਦੇ ਦਫ਼ਤਰਾਂ ਦੇ ਵਿੱਚ ਕਈ ਵਾਰ SIT ਦੀਆਂ ਟੀਮਾਂ ਪਹੁੰਚੀਆਂ ਤੇ ਉੱਥੋਂ ਰਿਕਾਰਡ ਲਏ ਗਏ, ਬਹੁਤ ਸਾਰੇ ਲੋਕਾਂ ਤੋਂ ਪੁੱਛ ਪੜਤਾਲ ਵੀ ਕੀਤੀ ਗਈ ਤੇ ਇਸ ਦੇ ਮਾਮਲੇ 'ਚ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਸਕਦਾ ਹੈ ਤੇ ਉਹਨਾਂ ਨੇ ਕਿਹਾ ਕਿ ਤੰਗ ਪਰੇਸ਼ਾਨ ਕਰਨ ਦੀ ਲੋੜ ਨਹੀਂ ਹੈ, ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਲੋੜ ਨਹੀਂ ਹੈ, ਸਗੋਂ ਤੁਸੀਂ ਸਿੱਧੇ ਤੌਰ ਤੇ ਮੇਰੇ ਤੇ ਪਰਚਾ ਕਰ ਸਕਦੇ ਹੋ ਜੇਕਰ ਪਰਚਾ ਕਰਨ ਦੀ ਨੀਅਤ ਪੰਜਾਬ ਪੁਲਿਸ ਰੱਖਦੀ ਹੈ ਤਾਂ। ਤਸਵੀਰਾਂ ਸਾਡੇ ਤੱਕ ਪਹੁੰਚ ਚੁੱਕੀਆਂ ਨੇ। ਇਸ ਸਮੇਂ DGP ਦਫ਼ਤਰ ਦੇ ਬਾਹਰ ਅਕਾਲੀ ਦਲ ਦੇ ਵੱਡੀ ਗਿਣਤੀ ਦੇ ਵਿੱਚ ਜੋ ਵਰਕਰ ਨੇ ਉਹ ਪਹੁੰਚੇ ਹੋਏ ਨੇ ਤੇ ਕੋਰ ਕਮੇਟੀ ਦੇ ਵਿੱਚ ਜਿਨ੍ਹਾਂ ਸਾਥੀਆਂ ਦੇ ਨਾਲ ਮੀਟਿੰਗ ਚੱਲ ਰਹੀ ਸੀ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਇਸ ਸਮੇਂ DGP ਦਫ਼ਤਰ ਦੇ ਵਿੱਚ ਮੌਜੂਦ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਸਿੱਧੀ ਸਾਡੇ ਤੱਕ ਪਹੁੰਚੀ ਹੈ। DGpgauravyadav ਆਪਣੀ ਕੁਰਸੀ ਤੇ ਬੈਠੇ ਨੇ, ਸਾਹਮਣੇ ਸੁਖਬੀਰ ਸਿੰਘ ਬਾਦਲ ਦੇ ਨਾਲ ਬਹਿਸ ਹੋ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਤੁਹਾਡੇ ਦਫ਼ਤਰ ਦੇ ਵਿੱਚੋਂ ਉਸ ਵੇਲੇ ਤੱਕ ਨਹੀਂ ਜਾਣਾ ਜਦੋਂ ਤੱਕ ਤੁਸੀਂ ਮੇਰੇ ਖਿਲਾਫ ਪਰਚਾ ਨਹੀਂ ਕਰਦੇ। ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਸਾਥੀ ਲਗਾਤਾਰ ਇਸ ਗੱਲ ਦਾ ਇਲਜ਼ਾਮ ਲਗਾ ਰਹੇ ਸਨ ਕਿ ਪੰਜਾਬ ਪੁਲਿਸ ਇੱਕ ਪਾਸੜ ਕਾਰਵਾਈਆਂ ਕਰ ਰਹੀ ਹੈ, ਚਾਹੇ 328 ਸਰੂਪਾਂ ਦਾ ਮਾਮਲਾ ਹੋਵੇ ਜਾਂ ਹੋਰ ਮਸਲੇ ਹੋਣ, ਉਹ ਸਭ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਇੰਜ ਲੱਗਦਾ ਹੈ ਕਿ ਉਹਨਾਂ ਦਾ ਸਬਰ ਦਾ ਬੰਨ ਟੁੱਟ ਚੁੱਕਿਆ ਹੈ ਤੇ ਇਸ ਕਰਕੇ ਆਪਣੇ ਸਾਥੀਆਂ ਨਾਲ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਸੀਨੀਅਰ ਆਗੂ ਨੇ, ਮਹੇਸ਼ਇੰਦਰ ਗਰੇਵਾਲ ਵੀ ਤੁਹਾਨੂੰ ਦਿਖਾਈ ਦੇ ਰਹੇ ਨੇ, ਸੁਖਬੀਰ ਸਿੰਘ ਬਾਦਲ ਨੇ, ਬਾਕੀ ਹੋਰ ਸਾਥੀ ਨੇ, ਅਰਸ਼ਦੀਪ ਕਲੇਰ ਵੀ ਦਿਖਾਈ ਦੇ ਰਹੇ ਨੇ, NK Sharma ਵੀ ਦਿਖਾਈ ਦੇ ਰਹੇ ਨੇ। ਤਮਾਮ ਅਕਾਲੀ ਦਲ ਦੀ ਲੀਡਰਸ਼ਿਪ ਇਸ ਸਮੇਂ ਜੋ ਹੈ DGpgauravyadav ਦੇ ਦਫ਼ਤਰ ਦੇ ਅੰਦਰ ਬੈਠੀ ਹੋਈ ਹੈ। ਬਿਕਰਮ ਸਿੰਘ ਮਜੀਠੀਆ ਵੀ ਪਹੁੰਚੇ ਹੋਏ ਨੇ, ਕਿਉਂਕਿ ਅੱਜ ਸਵੇਰੇ ਦਾ ਜੋ ਤੈਅਸ਼ੁਦਾ ਪ੍ਰੋਗਰਾਮ ਸੀ ਉਸ ਦੇ ਮੁਤਾਬਕ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਆਪਣੇ ਸੀਨੀਅਰ ਆਗੂ, ਆਪਣੇ ਸੀਨੀਅਰ ਸਾਥੀਆਂ ਦੇ ਅਗਵਾਈ ਦੇ ਵਿੱਚ, ਤੁਸੀਂ ਤਸਵੀਰ ਦੇਖ ਰਹੇ ਹੋ ਇੱਕ ਪਾਸੇ ਕੋਰ ਕਮੇਟੀ ਦੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਮੀਟਿੰਗ ਚੱਲ ਰਹੀ ਸੀ ਜਿਸ ਦੇ ਵਿੱਚ ਸਾਰੀਆਂ ਗੱਲਾਂ ਦਾ ਵਿਚਾਰ ਵਟਾਂਦਰਾ ਹੋ ਰਿਹਾ ਸੀ। ਮਹੇਸ਼ਇੰਦਰ ਗਰੇਵਾਲ ਵੀ ਦਿਖਾਈ ਦੇ ਰਹੇ ਨੇ, ਤੁਹਾਨੂੰ ਦਿਖਾਈ ਦੇ ਰਹੇ ਨੇ ਪਰਮਜੀਤ ਸਿੰਘ ਸਰਨਾ ਵੀ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਦਿਖਾਈ ਦੇ ਰਹੇ ਨੇ ਤੇ ਗੱਲਬਾਤ ਚੱਲ ਰਹੀ ਸੀ। ਤੇ ਇਸ ਤੋਂ ਬਾਅਦ ਇਹ ਲੱਗਿਆ ਕਿ ਜਦੋਂ ਮੀਟਿੰਗ ਖਤਮ ਹੋਏਗੀ ਤੇ ਉਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕੀਤਾ ਜਾਏਗਾ, ਪਰ ਮੀਡੀਆ ਨੂੰ ਸੰਬੋਧਨ ਕੀਤੇ ਬਗੈਰ ਹੀ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਦੇ ਨਾਲ DGP ਦਫ਼ਤਰ ਪਹੁੰਚ ਗਏ ਤੇ ਉਸ ਤੋਂ ਬਾਅਦ ਇਸ ਪੂਰੇ ਇਲਾਕੇ ਦੇ ਵਿੱਚ ਲੋਕ ਹੈਰਾਨ ਹੋ ਗਏ ਕਿ ਆਖਿਰਕਾਰ ਸੁਖਬੀਰ ਸਿੰਘ ਬਾਦਲ DGP ਦਫ਼ਤਰ ਕਿਉਂ ਪਹੁੰਚੇ ਨੇ। ਬਾਹਰ ਅਕਾਲੀ ਸਮਰਥਕਾਂ ਦਾ ਇਕੱਠ ਹੋਣਾ ਵੀ ਸ਼ੁਰੂ ਹੋ ਗਿਆ ਤੇ ਮੀਡੀਆ ਦਾ ਜਮਾਵੜਾ ਲੱਗਿਆ ਹੋਇਆ, ਪਰ ਅੰਦਰ ਦੀ ਇਹ ਤਸਵੀਰ ਸਾਡੇ ਤੱਕ ਪਹੁੰਚੀ ਹੈ। ਇਸ ਤਸਵੀਰ ਦੇ ਮੁਤਾਬਕ ਇਹ ਦਿਖਾਈ ਦੇ ਰਿਹਾ ਹੈ ਕਿ ਹਰ ਵੱਡੀ ਲੀਡਰਸ਼ਿਪ ਅਕਾਲੀ ਦਲ ਦੀ ਇਸ ਸਮੇਂ DGP ਦਫ਼ਤਰ ਦੇ ਵਿੱਚ ਮੌਜੂਦ ਹੈ। ਮੰਗ ਇੱਕੋ ਹੀ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਅਕਾਲੀ ਵਰਕਰ ਹੋਣ ਜਾਂ ਇਸ ਦੇ ਵਿੱਚ ਸਾਰੀਆਂ ਗੱਲਾਂ ਦੇ ਵਿਚਾਰ ਵਟਾਂਦਰਾ ਹੋ ਰਿਹਾ। ਸਾਡੇ ਪੱਤਰਕਾਰ ਲਗਾਤਾਰ ਸਾਨੂੰ ਜਾਣਕਾਰੀ ਭੇਜ ਰਹੇ ਨੇ, ਜਿਸ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਚਾਹੇ ਤਰਨਤਾਰਨ ਦੀਆਂ ਚੋਣਾਂ ਹੋਣ, ਚਾਹੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ, 328 ਸਰੂਪਾਂ ਦਾ ਮਾਮਲਾ ਹੋਵੇ ਜਾਂ ਹੋਰ ਮਾਮਲੇ ਹੋਣ, ਅਕਾਲੀ ਲੀਡਰ ਦੇ ਵਰਕਰ ਹੋਣ ਉਹਨਾਂ ਨੂੰ ਜਾਂ ਅਕਾਲੀ ਸਮਰਥਕ ਹੋਣ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਥਾਂ ਸਿੱਧਾ ਸਿੱਧਾ ਜੇਕਰ ਇਹ ਮਨਸ਼ਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਘੇਰਨਾ ਹੈ, ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਦੋਂ ਤੱਕ DGP ਸਾਬ੍ਹ ਮੇਰੇ ਖਿਲਾਫ ਤੁਸੀਂ ਪਰਚਾ ਨਹੀਂ ਕਰੋਗੇ, ਉਸ ਵੇਲੇ ਤੱਕ ਮੈਂ ਇੱਥੋਂ ਨਹੀਂ ਹਿੱਲਣਾ। ਇਹ ਸਿੱਧੀ ਤਸਵੀਰ ਅਸੀਂ ਤੁਹਾਨੂੰ chandigarh ਤੋਂ ਦਿਖਾ ਰਹੇ ਹਾਂ, ਜਿੱਥੇ ਇਹ ਸੁਖਬੀਰ ਸਿੰਘ ਬਾਦਲ ਆਪਣੇ ਸਾਥੀ ਦੇ ਨਾਲ ਉੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੀਡੀਓ ਵੀ ਸਾਹਮਣੇ ਆ ਚੁੱਕਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਛੋਰ ਤੇ ਬਿਕਰਮ ਸਿੰਘ ਮਜੀਠੀਆ ਬੈਠੇ ਨੇ ਤੇ ਦੂਜੇ ਛੋਰ ਤੇ ਬੈਠੇ ਨੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਜੋ ਲੀਡਰਸ਼ਿਪ ਹੈ, ਐਨਕੇ ਸ਼ਰਮਾ ਦਿਖਾਈ ਦੇ ਰਹੇ ਨੇ ਤੁਹਾਨੂੰ, ਅਰਸ਼ਦੀਪ ਕਲੇਰ ਦਿਖਾਈ ਦੇ ਰਹੇ ਨੇ, ਮਹੇਸ਼ਇੰਦਰ ਗਰੇਵਾਲ ਵੀ ਗੱਲਬਾਤ ਕਰਦੇ ਦਿਖਾਈ ਦੇ ਰਹੇ ਨੇ ਤੇ ਹੋਰ ਵੀ ਆਗੂ ਜੋ ਨੇ ਉਹ ਤਕਰੀਬਨ ਜੋ ਲੋਕ ਵੀ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਬੈਠੇ ਨੇ, ਸਭ ਦੇ ਸਭ ਇਸ ਸਮੇਂ DGP ਦਫ਼ਤਰ ਪਹੁੰਚੇ ਹੋਏ ਨੇ। ਪਹਿਲਾਂ ਵੀ ਇਲਜ਼ਾਮ ਲਗਾਏ ਜਾ ਰਹੇ ਸਨ shiromaniakalidal ਵੱਲੋਂ ਕਿ DGP ਜਾਂ ਪੰਜਾਬ ਪੁਲਿਸ ਇੱਕ ਪਾਸੜ ਕਾਰਵਾਈ ਕਰ ਰਹੇ ਨੇ ਤੇ ਇਸੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਘੇਰਨਾ ਹੈ ਤਾਂ ਸਿੱਧਾ ਪਰਚਾ ਮੇਰੇ ਤੇ ਕਰੋ, ਬਜਾਏ ਕਿ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੇ। ਪਰ ਬਾਹਰ ਦੀਆਂ ਤਸਵੀਰਾਂ ਵੀ ਸਾਡੇ ਤੱਕ ਕੁਝ ਦੇਰ ਤੱਕ ਪਹੁੰਚਣਗੀਆਂ, ਜਿਸ ਦੇ ਵਿੱਚ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਬਾਹਰ ਵੀ ਵਰਕਰਾਂ ਦਾ ਜਮਾਵੜਾ ਲੱਗਿਆ ਹੋਇਆ ਹੈ ਤੇ ਉਸ ਦੇ ਵਿੱਚ ਵੀ ਇਹ ਦੇਖਿਆ ਜਾ ਰਿਹਾ ਕਿ ਬਹੁਤ ਸਾਰੇ ਜੋ ਅਕਾਲੀ ਵਰਕਰ ਨੇ ਉਹ ਇਸੇ ਗੱਲ ਦੀ ਮੰਗ ਕਰ ਰਹੇ ਨੇ ਕਿ ਅੱਜ ਆਰ ਪਾਰ ਹੋ ਹੀ ਜਾਣਾ ਚਾਹੀਦਾ ਹੈ। ਉਸ ਦੇ ਵਿੱਚ ਇੱਕੋ ਇੱਕ ਮੰਗ ਇਹ ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਇਹ ਮਨਸ਼ਾ ਰੱਖੀ ਹੋਈ ਹੈ ਕਿ ਅਕਾਲੀ ਦਲ ਦੇ ਵਰਕਰਾਂ ਦੇ ਖਿਲਾਫ ਕਾਰਵਾਈ ਕਰਨੀ ਹੈ ਤਾਂ ਤੁਸੀਂ ਕਾਰਵਾਈ ਕਰੋ। ਔਰ ਉਸੇ ਗੱਲ ਨੂੰ ਲੈ ਕੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਅੰਦਰ ਧਰਨਾ ਲਾਈ ਬੈਠੇ ਨੇ। ਤੁਸੀਂ ਇਸ ਤਰ੍ਹਾਂ ਇੱਕ ਗੱਲ ਕਹਿ ਸਕਦੇ ਹੋ ਕਿ ਧਰਨਾ ਲਾਈ ਬੈਠੇ ਨੇ, ਕਿਉਂਕਿ ਉਹਨਾਂ ਨੇ ਅੱਜ ਇਸ ਗੱਲ ਦੀ ਜ਼ਿੱਦ ਫੜੀ ਹੋਈ ਕਿ DGpgauravyadav ਤੋਂ ਇੱਕ ਗੱਲ ਪੱਕੇ ਤੌਰ ਤੇ ਮਨਵਾ ਕੇ ਜਾਣੀ ਕਿ ਜੇਕਰ ਤੁਸੀਂ ਕੋਈ ਕਾਰਵਾਈ ਕਰਨਾ ਚਾਹੁੰਦੇ ਹੋ ਤਾਂ ਕਾਰਵਾਈ ਕਰ ਸਕਦੇ ਹੋ ਔਰ ਜੇਕਰ ਪਰਚਾ ਵੀ ਕਰਨਾ ਚਾਹੁੰਦੇ ਤਾਂ ਪਰਚਾ ਵੀ ਕੀਤਾ ਜਾ ਸਕਦਾ ਹੈ। ਔਰ ਉਹਨਾਂ ਨੇ ਇਹ ਕਿਹਾ ਕਿ ਅੱਜ ਜਦੋਂ ਤੱਕ ਤੁਸੀਂ ਕਾਰਵਾਈ ਨਹੀਂ ਕਰਦੇ ਮੇਰੇ ਖਿਲਾਫ, ਮੈਂ ਤੁਹਾਡੇ ਦਫ਼ਤਰ ਦੇ ਵਿੱਚੋਂ ਨਹੀਂ ਨਿਕਲਾਂਗਾ। ਇਸ ਸਮੇਂ DGpgauravyadav ਦੇ ਲਈ ਇੱਕ ਅਜੀਬ ਸਥਿਤੀ ਬਣ ਗਈ, ਕਿਉਂਕਿ DGP ਨਾ ਉਹਨਾਂ ਨੂੰ ਜਾਣ ਭੇਜਿਆ ਜਾ ਰਿਹਾ ਉਹਨਾਂ ਤੋਂ, ਨਾ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੀ ਸਥਿਤੀ ਇਸ ਸਮੇਂ ਬਣੀ ਹੋਈ ਹੈ। ਤਾਂ ਬੇਹੱਦ ਅਹਿਮ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ chandigarh ਤੋਂ। chandigarh ਦੇ ਵਿੱਚ ਕੋਰ ਕਮੇਟੀ ਦੀ ਬੈਠਕ ਹੋ ਰਹੀ ਸੀ ਤੇ ਉਸੇ ਦੌਰਾਨ ਅਚਾਨਕ ਸੁਖਬੀਰ ਸਿੰਘ ਬਾਦਲ ਨੇ ਇਹ ਫੈਸਲਾ ਲਿਆ ਕਿ DGP ਦਫ਼ਤਰ ਸਾਰੀ ਦੀ ਸਾਰੀ ਲੀਡਰਸ਼ਿਪ ਜਾਏਗੀ ਤੇ DGP ਦਫ਼ਤਰ ਦੇ ਬਾਹਰ ਇਸ ਸਮੇਂ ਪੁਲਿਸ ਵੀ ਵਧਾਈ ਗਈ ਹੈ। DGP ਦਫ਼ਤਰ ਦੇ ਬਾਹਰ ਅਕਾਲੀ ਵਰਕਰ ਵੀ ਪਹੁੰਚੇ ਹੋਏ ਨੇ। ਉਹਨਾਂ ਦਾ ਕਾਫਲਾ ਜਿਵੇਂ ਅਚਾਨਕ ਹੀ ਪਹੁੰਚਿਆ ਤੇ ਕਿਸੇ ਨੂੰ ਇਹ ਸਮਝ ਨਹੀਂ ਆਇਆ ਕਿ ਆਖਿਰਕਾਰ ਕਿਹੜੀ ਗੱਲੋਂ ਜਦੋਂ ਇਹ ਕੋਰ ਕਮੇਟੀ ਦੀ ਮੀਟਿੰਗ ਖਤਮ ਹੋਈ ਹੈ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ DGP ਦਫ਼ਤਰ ਦਾ ਰੁਖ ਕਿਉਂ ਕੀਤਾ। ਹਾਲਾਂਕਿ ਅੱਜ ਜੋ ਸਵੇਰੇ ਪ੍ਰੋਗਰਾਮ ਸੀ, ਉਹ ਸਾਰੇ ਪੱਤਰਕਾਰਾਂ ਤੱਕ ਇੱਕੋ ਹੀ ਖਬਰ ਸੀ ਕਿ ਜੋ ਕੋਰ ਕਮੇਟੀ ਦੀ ਮੀਟਿੰਗ ਹੋਈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਦੋਂ 3 ਫਰਵਰੀ ਨੂੰ ਨਾਭਾ ਜੇਲ੍ਹ ਚੋਂ ਬਾਹਰ ਆਏ ਸਨ, ਉਸ ਤੋਂ ਬਾਅਦ ਲੀਡਰਸ਼ਿਪ ਦੇ ਵਿੱਚ ਗਹਿਮਾ ਗਹਿਮੀ ਵੱਧ ਗਈ ਸੀ, ਮੀਟਿੰਗਾਂ ਦਾ ਦੌਰ ਵੀ ਸ਼ੁਰੂ ਹੋ ਗਿਆ ਸੀ ਤੇ ਉਸੇ ਦੇ ਤਹਿਤ ਕੋਰ ਕਮੇਟੀ ਦੀ ਮੀਟਿੰਗ ਵੀ ਅੱਜ ਸੱਦੀ ਗਈ ਸੀ। ਤੇ ਉਸ ਤੋਂ ਬਾਅਦ ਜਿਵੇਂ ਹੀ ਇਹ ਕੋਰ ਕਮੇਟੀ ਦੀ ਮੀਟਿੰਗ ਖਤਮ ਹੋਈ, ਸਿੱਧਾ ਬਿਨਾਂ ਕੋਈ ਗੱਲਬਾਤ ਕੀਤਿਆਂ ਸਾਰੇ ਦੀ ਸਾਰੀ ਲੀਡਰਸ਼ਿਪ, ਹੋ ਸਕਦਾ ਸੀ ਕਿ ਅੰਦਰ ਇਹ ਫੈਸਲਾ ਲਿਆ ਗਿਆ ਹੋਵੇ ਕਿ ਅਸੀਂ ਇਸ ਤੋਂ ਬਾਅਦ ਬਗੈਰ ਕੋਈ ਗੱਲ ਕੀਤੇ ਸਿੱਧਾ DGP ਦਫ਼ਤਰ ਜਾਵਾਂਗੇ ਤੇ ਉਸ ਤੋਂ ਬਾਅਦ ਉੱਥੇ ਧਰਨਾ ਪ੍ਰਦਰਸ਼ਨ ਜਾਂ ਰੋਸ ਪ੍ਰਦਰਸ਼ਨ, ਆਪਣਾ ਜੋ ਵਿਰੋਧ ਹੈ ਉਹ DGP ਦੇ ਸਾਹਮਣੇ ਅਸੀਂ ਦਰਜ ਕਰਾਵਾਂਗੇ। ਤਾਂ DGpgauravyadav ਨੂੰ ਵੀ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਹੋਏਗਾ ਕਿ ਅਚਾਨਕ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਦਾਖਲ ਹੋ ਜਾਣਗੇ ਤੇ ਉਹ ਬੈਠੇ ਵੀ ਨੇ। ਹੁਣ ਇਹ ਦੇਖਣਾ ਹੋਏਗਾ ਕਿ ਕਦੋਂ ਤੱਕ ਸੁਖਬੀਰ ਸਿੰਘ ਬਾਦਲ ਇਸ ਦਫ਼ਤਰ ਦੇ ਵਿੱਚ ਬੈਠੇ ਰਹਿਣਗੇ, ਕੀ ਕੋਈ ਕਾਰਵਾਈ ਕਰਵਾ ਕੇ ਹੀ ਉਹ ਨਿਕਲਣਗੇ ਜਾਂ ਫਿਰ ਕਿਸੇ ਤਰ੍ਹਾਂ ਗੱਲ ਸ਼ਾਂਤ ਹੁੰਦੀ ਨਜ਼ਰ ਆਏਗੀ। ਇਹ ਬਾਹਰ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, DGP ਦਫ਼ਤਰ ਦੇ ਬਾਹਰ ਦੀ ਤਸਵੀਰ। ਪੁਲਿਸ ਦੀ ਜੋ ਹੈ ਉਹ ਇੱਥੇ ਇਕੱਠ ਵਧਾ ਦਿੱਤਾ ਗਿਆ, ਸਿਕਿਉਰਿਟੀ ਵਧਾ ਦਿੱਤੀ ਗਈ ਹੈ, ਕਿਉਂਕਿ ਇਸੇ ਥਾਂ ਦੇ ਉੱਪਰ, ਕਿਉਂਕਿ ਅੰਦਰ DGP ਦੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਮੌਜੂਦ ਨੇ ਤੇ ਬਾਹਰ ਜੋ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਹੋਰ ਵਰਕਰ ਆਏ ਹੋਏ ਸਨ, ਉਹ ਬਾਹਰ ਹੀ ਡਟੇ ਹੋਏ ਨੇ। ਤਾਂ ਸਿੱਧੀਆਂ ਤਸਵੀਰਾਂ, ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ chandigarh ਤੋਂ, DGP ਦਫ਼ਤਰ ਦੇ ਬਾਹਰ ਵੀ shiromaniakalidal ਦੇ ਦਫ਼ਤਰ ਦੇ ਵਿੱਚ ਜੋ ਕੋਰ ਕਮੇਟੀ ਦੀ ਮੀਟਿੰਗ ਚੱਲ ਰਹੀ ਸੀ, ਉਸ ਤੋਂ ਬਾਅਦ ਸਿੱਧਾ ਫੈਸਲਾ ਇਹ ਲਿਆ ਗਿਆ ਕਿ ਇੱਥੇ ਚੱਲਿਆ ਜਾਏਗਾ। ਪਰਮਬੰਸ ਸਿੰਘ Bunty Romana ਤੇ ਹੋਰ ਆਪਣੇ ਸਾਥੀਆਂ ਦੇ ਨਾਲ ਇਸ ਸਮੇਂ ਬਾਹਰ ਹੀ ਮੌਜੂਦ ਨੇ। ਸੋਸ਼ਲ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਇਸ ਪੂਰੀ ਮੀਟਿੰਗ ਦਾ ਜੋ ਹੈ ਮਕਸਦ ਦੱਸਿਆ। ਮਕਸਦ ਦੇ ਵਿੱਚ ਪਹਿਲਾਂ ਹੀ ਕਲੀਅਰ ਸੀ, ਕਿਉਂਕਿ ਇਹਦੇ ਵਿੱਚ ਕਿਹਾ ਗਿਆ ਸੀ ਕਿ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜੋ ਫਾਈਲਾਂ ਨੇ, ਜੇਕਰ ਉਹ ਫਾਈਲਾਂ ਇੱਧਰ ਉੱਧਰ ਕੀਤੀਆਂ ਜਾ ਰਹੀਆਂ ਨੇ, ਕੋਈ ਗੱਲਬਾਤ ਕੀਤੀ ਜਾ ਰਹੀ ਹੈ, ਤਾਂ ਉਸ ਤੋਂ ਬਿਹਤਰ ਇਹ ਹੈ ਕਿ ਸਿੱਧਾ ਹੀ ਜੇਕਰ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਪਰਚਾ ਕੀਤਾ ਜਾਵੇ। ਤੁਸੀਂ ਇਹ ਦੇਖ ਰਹੇ ਹੋ, ਬਾਲਕਨੀ ਦੇ ਵਿੱਚ ਕੁਝ ਅਫਸਰ ਵੀ ਦਿਖਾਈ ਦੇ ਰਹੇ ਨੇ, ਪੁਲਿਸ ਵਾਲੇ ਦਿਖਾਈ ਦੇ ਰਹੇ ਨੇ ਤੇ ਇਸੇ ਬਿਲਡਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ DGP ਦਫ਼ਤਰ ਦੇ ਅੰਦਰ ਮੌਜੂਦ ਨੇ। ਹੁਣ ਕਦੋਂ ਬਾਹਰ ਆਉਂਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਅੱਜ ਇਸ ਗੱਲ ਦਾ ਅੰਦਾਜ਼ਾ ਕਿਸੇ ਨੂੰ ਨਹੀਂ ਸੀ ਕਿ ਸਥਿਤੀ ਇਸ ਤਰ੍ਹਾਂ ਦੀ ਬਣ ਜਾਣੀ ਹੈ। ਸੁਖਬੀਰ ਸਿੰਘ ਬਾਦਲ ਪਹਿਲਾਂ ਤੋਂ ਹੀ ਹਮਲਾਵਰ ਨੇ। ਜਦੋਂ ਇਸ ਸਮੇਂ ਤਰਨਤਾਰਨ ਦੀਆਂ ਚੋਣਾਂ ਹੋਣ, ਬਲਾਕ ਸਮਿਤੀ ਦੀਆਂ ਚੋਣਾਂ ਹੋਣ ਤੇ ਉਸ ਤੋਂ ਬਾਅਦ ਸਿੱਧੀ ਤਸਵੀਰ ਸਾਡੇ ਤੱਕ ਆ ਚੁੱਕੀ ਹੈ ਜਦੋਂ ਪਰਮਬੰਸ ਸਿੰਘ Bunty Romana PTC news ਨਾਲ ਗੱਲਬਾਤ ਕਰ ਰਹੇ ਸੀ। ਆਓ ਸੁਣਾਈਏ ਕੀ ਕਹਿ ਰਹੇ ਨੇ।
ਤੇ ਇੱਕੋ ਟਾਰਗੇਟ ਹੈ ਸੁਖਬੀਰ ਸਿੰਘ ਬਾਦਲ। ਹਰ ਤਰ੍ਹਾਂ ਦੇ ਬਹਾਨੇ ਬਣਾਏ ਜਾ ਰਹੇ ਹੈ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਣ ਨੂੰ। ਚਾਹੇ ਇਹ ਜਿਹੜੀ ਐਸਆਈਟੀ ਹੈ, ਐਸਆਈਟੀ ਬਣੀ 328 ਦੇ ਸਰੂਪਾਂ ਦੇ ਮਸਲੇ 'ਚ, ਪਰ ਐਸਆਈਟੀ ਦਾ ਅਸਲੀ ਏਜੰਡਾ ਕੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ। ਜਿਹੜੇ ਬੰਦੇ ਕੋਈ ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਸਰੂਪਾਂ ਦੇ ਮਸਲੇ 'ਚ ਕਿਸੇ ਤੋਂ ਪੁੱਛਗਿੱਛ ਨਹੀਂ ਕੀਤੀ ਜਾ ਰਹੀ। ਸੁਖਬੀਰ ਸਿੰਘ ਬਾਦਲ ਦਾ ਕੁਝ ਦਿਓ ਸਾਨੂੰ। ਸੁਖਬੀਰ ਸਿੰਘ ਬਾਦਲ ਦਾ ਤੁਹਾਨੂੰ ਕਰਦਿਆਂ ਨੂੰ 5 ਸਾਲ ਕਾਂਗਰਸ ਨੂੰ ਟੱਪ ਗਏ, 4 ਸਾਲ ਤੁਹਾਨੂੰ ਟੱਪ ਗਏ, ਆਹ ਸਾਲ ਵੀ ਟੱਪ ਜਾਣਾ। ਸੋ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਆਏ ਹੈ ਕਿ ਜੇ ਤੁਸੀਂ ਇੰਨੀ ਖੇਚਲ ਕਾਹਨੂੰ ਕਰੀ ਜਾਣੇ ਹੋ, ਝੂਠੇ ਸੱਚੇ ਲੋਕਾਂ ਨੂੰ ਤੰਗ ਕਰਦੇ ਹੋ, ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਆਨੇ ਬਹਾਨੇ ਬਣਾਉਣੇ ਹੋ, ਤੇ ਮੈਂ ਆ ਗਿਆ DGP ਦੇ ਦਫ਼ਤਰ। ਇਦੂੰ ਵੱਡਾ ਤਾਂ ਕੋਈ ਅਫਸਰ ਹੈ ਨਹੀਂ ਪੰਜਾਬ ਪੁਲਿਸ 'ਚ, ਤੇ ਬੈਠਾ, ਦੱਸੋ ਕੀ ਪੁੱਛਗਿੱਛ ਕਰਨੀ ਹੈ ਮੈਨੂੰ, ਕੀ ਚਾਹੀਦਾ ਮੇਰੇ ਤੋਂ ਦੱਸੋ, ਮੈਂ ਤੁਹਾਨੂੰ ਕਰਦਾ। ਸੋ ਡਾਇਰੈਕਟ ਵਨ ਔਨ ਵਨ ਕਰੀਏ ਨਾ ਆਪਾਂ। ਬੇਸਿਕਲੀ ਸਰਕਾਰ ਦੀ ਬੁਖਲਾਹਟ ਦਾ, ਸਰਕਾਰ ਦੇ ਪੈਨਿਕ ਰਿਐਕਸ਼ਨ।
ਬੰਦ ਸਿੰਘ Bunty Romana ਨੂੰ ਤੁਸੀਂ ਸੁਣ ਰਹੇ ਸੀ, ਪਰ ਹੁਣੇ ਹੁਣੇ ਦੀ ਅਪਡੇਟ ਇਹ ਆਈ ਹੈ ਕਿ DGP ਦਫ਼ਤਰ ਦੇ ਬਾਹਰ shiromaniakalidal ਦੇ ਵਰਕਰਾਂ ਨੇ ਪੱਕਾ ਧਰਨਾ ਲਾ ਦਿੱਤਾ ਹੈ ਤੇ ਅੰਦਰ ਸੁਖਬੀਰ ਸਿੰਘ ਬਾਦਲ ਮੌਜੂਦ ਨੇ ਤੇ ਇੱਕੋ ਹੀ ਗੱਲ ਕਹੀ ਜਾ ਰਹੀ ਕਿ ਜਦੋਂ ਤੱਕ ਤੁਸੀਂ ਪਰਚਾ ਨਹੀਂ ਕਰਦੇ, ਅਸੀਂ ਇੱਥੋਂ ਹਿੱਲਣ ਵਾਲੇ ਨਹੀਂ ਹਾਂ। ਇਸ ਸਮੇਂ ਪੰਜਾਬ ਪੁਲਿਸ ਦੇ ਮੁਖੀ ਦੇ ਲਈ ਸਿਚੁਏਸ਼ਨ ਬੇਹੱਦ ਔਕਵਰਡ ਬਣ ਚੁੱਕੀ ਹੈ। ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ ਸਿਚੁਏਸ਼ਨ ਬੇਹੱਦ ਅਜੀਬ ਬਣ ਚੁੱਕੀ ਹੈ ਕਿ ਹੁਣ ਕੀ ਕੀਤਾ ਜਾਵੇ, ਭੇਜਿਆ ਵੀ ਨਹੀਂ ਜਾ ਰਿਹਾ ਤੇ ਰੱਖਿਆ ਵੀ ਨਹੀਂ ਜਾ ਰਿਹਾ। ਇਸ ਸਮੇਂ ਦੀ ਸਥਿਤੀ ਇਹ ਬਣੀ ਹੋਈ ਹੈ। ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ ਪੰਜਾਬ ਪੁਲਿਸ ਜੋ 328 ਸਰੂਪਾਂ ਦਾ ਮਸਲਾ ਹੈ, ਉਸ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤੰਗ ਕਰ ਰਹੀ ਹੈ, ਉਹਨਾਂ ਦੇ ਪਰਿਵਾਰ ਦੇ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਤੇ ਉਹਨਾਂ ਦੇ ਕਾਰੋਬਾਰਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ, ਪੜਤਾਲ ਕੀਤੀ ਜਾ ਰਹੀ ਹੈ। ਤਾਂ ਉਹਨਾਂ ਨੇ ਕਿਹਾ ਕਿ ਰੋਜ਼ਾਨਾ ਦੀਆਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ ਤੁਸੀਂ ਹੁਣ ਥੋੜਾ ਆਜ਼ਾਦ ਹੋ ਤੇ ਸਿੱਧਾ ਮੇਰੇ ਖਿਲਾਫ ਪਰਚਾ ਹੀ ਕਰ ਦਿਓ ਤਾਂ ਕਿ ਸਾਰਾ ਸਿਆਪਾ ਹੀ ਮੁੱਕੇ। ਤੁਹਾਨੂੰ ਤਸਵੀਰ ਅਸੀਂ ਮੁੜ ਕੇ ਦਿਖਾਈਏ ਅੰਦਰ ਦੀ, ਜਦੋਂ ਸੁਖਬੀਰ ਸਿੰਘ ਬਾਦਲ DGP ਦੇ ਸਾਹਮਣੇ ਬੈਠੇ ਨੇ। DGP ਦੇ ਸਾਹਮਣੇ ਇਸ ਸਮੇਂ ਹਾਲਾਤ ਬੇਹੱਦ ਅਜੀਬ ਬਣੇ ਹੋਏ ਨੇ। ਇਹ ਤਸਵੀਰ ਅਸੀਂ ਤੁਹਾਨੂੰ ਮੁੜ ਕੇ ਦਿਖਾ ਰਹੇ ਹਾਂ, DGP ਦਫ਼ਤਰ ਦੇ ਅੰਦਰ ਦੀ ਤਸਵੀਰ ਹੈ। ਸੁਖਬੀਰ ਸਿੰਘ ਬਾਦਲ ਦੇ ਹਾਵ ਭਾਵ ਤੋਂ ਲੱਗ ਰਿਹਾ ਕਿ ਉਹ DGP ਦਫ਼ਤਰ ਦੇ ਬਾਹਰ ਨਹੀਂ ਆਉਣ ਵਾਲੇ ਤੇ DGP ਦਫ਼ਤਰ ਦੇ ਬਾਹਰ ਤੋਂ ਅਪਡੇਟ ਇਹੀ ਆਈ ਹੈ ਕਿ ਹੁਣ ਅਕਾਲੀ ਵਰਕਰਾਂ ਨੂੰ ਕਿਹਾ ਗਿਆ ਕਿ ਪੱਕਾ ਧਰਨਾ ਹੀ ਲਾ ਦਿਓ। 328 ਸਰੂਪਾਂ ਦਾ ਜੋ ਮਾਮਲਾ ਹੈ, ਉਸ ਦੇ ਨਾਲ ਇਹ ਜੁੜੀ ਇੱਕ ਵੱਡੀ ਖਬਰ ਆ ਰਹੀ ਹੈ। ਹੁਣ ਤੱਕ ਇਹੀ ਖਬਰਾਂ ਆ ਰਹੀਆਂ ਸਨ ਕਿ 328 ਸਰੂਪਾਂ ਦੇ ਮਾਮਲੇ ਦੇ ਵਿੱਚ ਐਸਆਈਟੀ ਜਾਂਚ ਕਰ ਰਹੀ ਹੈ। ਹਾਲਾਂਕਿ ਉਹੀ ਐਸਆਈਟੀ ਜਿਸ ਨੇ ਕਿ ਜਿਸ ਰੋਪੜ ਦੇ ਬੰਗਾ ਦੇ ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਸਰੂਪਾਂ ਦੇ ਹੋਣ ਦੀ ਗੱਲ ਆਖੀ ਸੀ, ਹੁਣ ਉਹੀ ਐਸਆਈਟੀ ਉਸ ਗੱਲ ਤੋਂ ਮੁੱਕਰ ਚੁੱਕੀ ਸੀ ਤੇ ਉਸ ਤੋਂ ਬਾਅਦ ਉਹਨੇ ਜੋ ਕਿਹਾ ਸੀ ਕਿ ਇਹਨਾਂ ਸਰੂਪਾਂ ਦੇ ਮਾਮਲੇ ਦੇ ਵਿੱਚ ਕੁਝ ਮਿਸ ਕਮਿਊਨੀਕੇਸ਼ਨ ਹੋਈ ਸੀ। aam aadmi party ਦੇ ਲੀਡਰਾਂ ਨੇ ਵੀ ਇਹੀ ਗੱਲ ਕਹੀ ਸੀ, ਪਰ ਉਸ ਤੋਂ ਬਾਅਦ ਗੱਲ ਅੱਗੇ ਵਧਦੀ ਗਈ। ਜੋ ਐਸਆਈਟੀ ਜਾਂਚ ਕਰ ਰਹੀ ਸੀ ਐਸਜੀਪੀਸੀ ਮੈਂਬਰਾਂ ਦੇ ਖਿਲਾਫ, ਉਹਨਾਂ ਦੇ ਨਾਲ ਗੱਲਬਾਤ ਕਰ ਰਹੀ ਸੀ, ਸਾਬਕਾ ਹੋਣ ਜਾਂ ਮੌਜੂਦਾ ਹੋਣ, ਉਹ ਸਾਰੀ ਗੱਲ ਇੱਕ ਪਾਸੇ, ਪਰ ਅੱਜ 328 ਸਰੂਪਾਂ ਦਾ ਬਹਾਨਾ ਬਣਾ ਕੇ ਜੋ shiromaniakalidal ਦੇ ਲੀਡਰਾਂ ਦਾ ਜੋ ਇਲਜ਼ਾਮ ਹੈ, ਉਸ ਦੇ ਮੁਤਾਬਕ ਤੇ ਇਹੀ ਹੈ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੀ ਹਰ ਕੋਸ਼ਿਸ਼ ਕਰ ਰਹੇ ਹੋ। ਸੁਖਬੀਰ ਸਿੰਘ ਬਾਦਲ ਦੇ ਕਾਰੋਬਾਰ ਹੋਣ, ਉਹਨਾਂ ਦੇ ਪਰਿਵਾਰਕ ਮੈਂਬਰ ਹੋਣ, ਸਭ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੇ ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ DGP ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾ ਦਿੱਤਾ ਗਿਆ ਹੈ shiromaniakalidal ਦੇ ਵੱਲੋਂ ਤੇ ਅੰਦਰ shiromaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਡਟੇ ਹੋਏ ਨੇ। ਤੇ ਹੁਣੇ-ਹੁਣੇ ਐਲਾਨ ਇਹ ਹੋਇਆ ਕਿ ਜਦੋਂ ਤੱਕ ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਪਰਚਾ ਨਹੀਂ ਦਿੰਦੀ, ਕਿਉਂਕਿ ਪਰਚਾ ਦੇ ਉਹਨਾਂ ਨੇ ਕਿਹਾ ਕਿ ਸਿੱਧਾ ਪਰਚਾ ਦਿਓ, ਇੱਧਰ ਉੱਧਰ ਦੀ ਗੱਲ ਨਾ ਕਰੋ, ਜਦੋਂ ਤੱਕ ਕੋਈ ਕਾਰਵਾਈ ਨਹੀਂ ਕਰਦੀ ਪੰਜਾਬ ਪੁਲਿਸ, ਉਸ ਵੇਲੇ ਤੱਕ ਅਕਾਲੀ ਵਰਕਰ DGP ਦਫ਼ਤਰ ਦੇ ਬਾਹਰ ਧਰਨਾ ਲਾ ਕੇ ਰੱਖਣਗੇ, ਪੱਕਾ ਮੋਰਚਾ ਲਾ ਕੇ ਰੱਖਣਗੇ। ਤਾਂ 328 ਸਰੂਪਾਂ ਦਾ ਮਾਮਲਾ ਹੁਣ ਇਸ ਹੱਦ ਤੱਕ ਗੰਭੀਰ ਹੋ ਗਿਆ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਵਰਸਸ DGP ਹੋ ਚੁੱਕੀ ਹੈ। DGP ਦਫ਼ਤਰ ਦੇ ਬਾਹਰ ਪੱਕਾ ਮੋਰਚਾ, DGP ਦਫ਼ਤਰ ਦੇ ਅੰਦਰ ਸੁਖਬੀਰ ਸਿੰਘ ਬਾਦਲ ਪੱਕੇ ਤੌਰ ਤੇ ਬੈਠ ਚੁੱਕੇ ਨੇ। ਸਾਰੀ ਦੀ ਸਾਰੀ ਲੀਡਰਸ਼ਿਪ ਸਣੇ ਬਿਕਰਮ ਸਿੰਘ ਮਜੀਠੀਆ, ਇਸ ਤੋਂ ਇਲਾਵਾ ਹੋਰ ਵੀ ਸੀਨੀਅਰ ਲੀਡਰ ਮਹੇਸ਼ ਇੰਦਰ ਗਰੇਵਾਲ ਵੀ ਦਿਖਾਈ ਦੇ ਰਹੇ ਨੇ, ਐਨਕੇ ਸ਼ਰਮਾ, ਸਾਰੇ ਅਫਸਰ, ਸਾਰੇ ਜੋ ਲੀਡਰ ਨੇ ਜੋ ਕੋਰ ਕਮੇਟੀ ਦੇ ਵਿੱਚ ਬੈਠੇ ਹੋਏ ਸਨ, ਮੀਟਿੰਗ ਦੇ ਵਿੱਚ ਬੈਠੇ ਹੋਣ, ਸਾਰੇ ਦੇ ਸਾਰੇ ਇਸ ਸਮੇਂ DGP ਦਫ਼ਤਰ ਦੇ ਅੰਦਰ ਮੌਜੂਦ ਨੇ। ਹੁਣ DGP ਇਕੱਲੇ ਪੈਂਦੇ ਨਜ਼ਰ ਆ ਰਹੇ ਨੇ, ਕਿਉਂਕਿ DGP ਨੂੰ ਇਹ ਸਮਝ ਨਹੀਂ ਆ ਰਿਹਾ ਕਿ ਇਸ ਲੀਡਰਸ਼ਿਪ ਨੂੰ ਭੇਜਿਆ ਕਿਵੇਂ ਜਾਵੇ ਵਾਪਸ, ਤੇ ਸਾਰੇ ਹੀ ਮੋਰਚਾ ਲਾ ਕੇ ਬੈਠ ਚੁੱਕੇ ਨੇ। ਹੁਣ ਇਹ ਹੈਡਲਾਈਨ ਬਣਨੀ ਸ਼ੁਰੂ ਹੋ ਗਈ ਹੈ ਕਿ DGP ਅੱਗੇ ਕੀ ਕਰਨਗੇ, ਕਿਉਂਕਿ DGP ਹੀ ਪੰਜਾਬ ਪੁਲਿਸ ਨੂੰ ਕੰਟਰੋਲ ਕਰਦੇ ਨੇ ਤੇ DGP ਹੀ ਹੁਣ ਸਾਂਭ ਸਕਦੇ ਨੇ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹੁਣ ਤੁਸੀਂ ਉਸ ਵੇਲੇ ਤੱਕ ਅਸੀਂ ਤੁਹਾਡੇ ਦਫ਼ਤਰ ਦੇ ਬਾਹਰੋਂ ਜਾਂ ਤੁਹਾਡੇ ਦਫ਼ਤਰ ਦੇ ਅੰਦਰੋਂ ਅਸੀਂ ਉਸ ਵੇਲੇ ਤੱਕ ਨਹੀਂ ਉਠਾਂਗੇ ਜਦੋਂ ਤੱਕ ਤੁਸੀਂ ਸਿੱਧੀ ਕਾਰਵਾਈ ਨਹੀਂ ਕਰਦੇ। ਜੋ ਲੁੱਕੜ ਮਿੱਟੀਆਂ ਨੇ, ਜੋ ਰੋਜ਼ਾਨਾ ਦੀਆਂ ਪਰੇਸ਼ਾਨ ਕਰਨ ਦੀਆਂ ਜੋ ਨੀਤੀਆਂ ਨੇ, ਉਹਨਾਂ ਤੋਂ ਬਾਜ਼ ਆਉਣ ਲਈ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਸੇ ਦੇ ਤਹਿਤ ਇਸ ਸਮੇਂ ਉਹ DGP ਦਫ਼ਤਰ ਦੇ ਅੰਦਰ ਮੌਜੂਦ ਨੇ। ਪਿਛਲੇ ਕਈ ਦਿਨਾਂ ਤੋਂ shiromaniakalidal ਕਾਫੀ ਹਲਚਲ ਦੇ ਵਿੱਚ, ਕਾਰਨ ਵੀ ਕਈ ਨੇ। ਤੁਹਾਨੂੰ ਪਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਨਾਭਾ ਜੇਲ੍ਹ ਚੋਂ ਬਾਹਰ ਆਏ ਤਾਂ ਵੱਡਾ ਇਕੱਠ ਜੋ ਹੈ ਉਹ ਦੇਖਣ ਨੂੰ ਮਿਲਿਆ ਸੀ ਅਕਾਲੀ ਵਰਕਰਾਂ ਦਾ। ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਖਬਰ ਦੀ ਚਰਚਾ ਸੀ ਕਿ ਬਿਕਰਮ ਸਿੰਘ ਮਜੀਠੀਆ ਬਾਹਰ ਆ ਚੁੱਕੇ ਨੇ। ਤੇ ਇੱਕ ਹੋਰ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ, DGP ਦਫ਼ਤਰ ਦੇ ਬਾਹਰ ਦੀ ਤਸਵੀਰ ਤੇ ਅੰਦਰ ਦੀ ਤਸਵੀਰ ਤੇ ਚੱਲ ਹੀ ਰਹੀ ਹੈ। ਬਾਹਰ ਪੁਲਿਸ ਵਧਾ ਦਿੱਤੀ ਗਈ ਹੈ, ਮੀਡੀਆ ਦਾ ਜਮਾਵੜਾ ਹੈ ਤੇ ਉਸ ਦੇ ਨਾਲ ਹੀ ਜੋ ਪੁਲਿਸ ਦੀ ਨਫਰੀ ਉਹ ਵਧ ਰਹੀ ਹੈ ਤੇ ਨਾਲ ਨਾਲ ਹੀ ਚੌਕਸੀ ਵੀ ਵਧਾ ਦਿੱਤੀ ਗਈ ਹੈ, ਕਿਉਂਕਿ ਇਸ ਗੱਲ ਦਾ ਅੰਦਾਜ਼ਾ ਬਿਲਕੁਲ ਨਹੀਂ ਸੀ ਕਿ DGP ਦਫ਼ਤਰ ਦੇ ਬਾਹਰ ਇਸ ਤਰ੍ਹਾਂ ਦੀ ਮੋਰਚੇਬੰਦੀ ਹੋ ਜਾਏਗੀ। ਤੇ DGP ਦਫ਼ਤਰ ਦੇ ਬਾਹਰ ਇਹ ਕਿਹਾ ਗਿਆ ਕਿ ਜਿੰਨੇ ਵੀ ਅਕਾਲੀ ਵਰਕਰ ਨੇ ਕੋਈ ਇੱਥੋਂ ਉੱਠੇਗਾ ਨਹੀਂ। ਹੁਣ ਇਹ ਰੇੜਕਾ ਲਗਾਤਾਰ ਵੱਧਦਾ ਜਾ ਰਿਹਾ। ਇਹ ਰੇੜਕਾ ਕਿੰਨੇ ਘੰਟੇ ਚੱਲੇਗਾ ਜਾਂ ਇਹ ਕਿੰਨਾ ਲੰਬਾ ਚੱਲੇਗਾ, ਇਹ ਹੁਣ ਕੁਐਸਚਨ ਮਾਰਕ ਹੋ ਗਿਆ ਹੈ, ਕਿਉਂਕਿ ਹੁਣ ਸਮਝ ਨਹੀਂ ਆ ਰਿਹਾ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਮੁਲਾਜ਼ਮਾਂ ਦੇ ਹੱਥ ਦੇ ਵਿੱਚ ਕੁਝ ਰੱਸੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਜਦੋਂ ਅਕਾਲੀ ਵਰਕਰਾਂ ਨੂੰ ਕਿਹਾ ਗਿਆ ਕਿ ਪੱਕਾ ਮੋਰਚਾ ਲਾ ਦਿਓ, ਤਾਂ ਹੁਣ ਪੁਲਿਸ, chandigarh ਪੁਲਿਸ ਹਰ ਉਹ ਕੋਸ਼ਿਸ਼ ਕਰੇਗੀ, ਪੰਜਾਬ ਪੁਲਿਸ ਹਰ ਉਹ ਕੋਸ਼ਿਸ਼ ਕਰੇਗੀ ਕਿ ਇਸ ਦਫ਼ਤਰ ਦੇ ਬਾਹਰੋਂ ਜੋ ਵਰਕਰ ਨੇ ਉਹਨਾਂ ਨੂੰ ਹਟਾਇਆ ਜਾਵੇ। ਇਸੇ ਕਰਕੇ ਜੋ ਪੁਲਿਸ ਹੈ ਉਹ ਇਸ ਸਮੇਂ ਪੂਰੀ ਤਿਆਰ ਦਿਖਾਈ ਦੇ ਰਹੀ ਹੈ। ਜੇਕਰ ਹੋ ਸਕਦਾ ਹੈ ਕਿ ਜੇ ਜ਼ਬਰਨ ਵੀ ਉੱਥੋਂ ਚੁੱਕਣਾ ਪਿਆ ਤਾਂ ਪੁਲਿਸ ਇਦਾਂ ਲੱਗ ਰਿਹਾ ਕਿ ਉਹ ਤਿਆਰੀ ਕਰੀ ਬੈਠੀ ਹੈ। ਇਸੇ ਕਰਕੇ ਅਸੀਂ ਤੁਹਾਨੂੰ ਇੱਕ ਤਸਵੀਰ ਦਿਖਾਈ ਕਿ ਪੁਲਿਸ ਵਾਲੇ ਇਕੱਠੇ ਨੇ, ਕਈ ਪੁਲਿਸ ਵਾਲਿਆਂ ਦੇ ਹੱਥ ਦੇ ਵਿੱਚ ਰੱਸੀਆਂ ਨੇ, ਜਾਂ ਇਹ ਹੋ ਸਕਦਾ ਕਿ ਜਦੋਂ ਚੁੱਕਣਾ ਪਵੇ ਵਰਕਰਾਂ ਨੂੰ ਤਾਂ ਥੋੜਾ ਬਲ ਪ੍ਰਯੋਗ ਵੀ ਕਰਨਾ ਪੈ ਸਕਦਾ, ਜਿਵੇਂ ਅਕਸਰ ਪੁਲਿਸ ਕਰਦੀ ਹੈ ਕਿਸੇ ਵੀ ਵਿਰੋਧ ਨੂੰ ਹਟਾਉਣ ਦੇ ਲਈ। ਤਾਂ ਇਸ ਸਮੇਂ ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਇਹ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਦੇ ਨਾਲ DGP ਦਫ਼ਤਰ ਦੇ ਅੰਦਰ DGP ਦੇ ਸਾਹਮਣੇ ਧਰਨਾ ਲਾ ਦਿੱਤਾ ਹੈ ਤੇ ਬਾਹਰ ਵੀ ਕਿਹਾ ਗਿਆ ਕਿ ਅਕਾਲੀ ਵਰਕਰ ਉਸ ਵੇਲੇ ਤੱਕ ਨਹੀਂ ਉੱਠਣਗੇ ਜਦੋਂ ਤੱਕ DGP Punjab Sukhbir Singh Badal ਦੇ ਖਿਲਾਫ ਪਰਚਾ ਕਰ ਹੀ ਨਹੀਂ ਦਿੰਦੇ, ਕਿਉਂਕਿ ਇੱਕੋ ਹੀ ਗੱਲ ਕਿਹਾ ਗਿਆ ਸੀ ਕਿ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ, ਆਮ ਲੋਕਾਂ ਨੂੰ ਬਖਸ਼ ਦਿਓ। ਜੇਕਰ ਸੁਖਬੀਰ ਸਿੰਘ ਬਾਦਲ ਤੋਂ ਕੋਈ ਕਿੜ ਕੱਢਣੀ ਹੈ ਤਾਂ ਤੁਸੀਂ ਉਹਨਾਂ ਦੇ ਖਿਲਾਫ ਹੀ ਕਾਰਵਾਈ ਸਿੱਧੇ ਤੌਰ ਤੇ ਕਰ ਦਿਓ। ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ chandigarh ਤੋਂ, chandigarh ਦੇ ਵਿੱਚ DGP ਦਫ਼ਤਰ ਦੇ ਬਾਹਰ ਦੀ ਤਸਵੀਰ ਤੇ chandigarh ਤੋਂ DGP ਦਫ਼ਤਰ ਦੇ ਅੰਦਰ ਦੀ ਤਸਵੀਰ। ਇਹ ਦੋ ਤਸਵੀਰਾਂ ਇਸ ਸਮੇਂ ਅੱਜ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਤੇ ਪੰਜਾਬ ਦੀ ਮੀਡੀਆ ਦੇ ਵਿੱਚ ਕਿ ਆਖਿਰਕਾਰ ਇਹ ਹੋ ਕੀ ਗਿਆ। ਅੱਜ ਸਵੇਰੇ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ ਕਿ ਇੱਕ ਪਾਰਟੀ shiromaniakalidal ਜਿਸ ਦੀ ਕੋਰ ਕਮੇਟੀ ਦੀ ਮੀਟਿੰਗ ਹੋਣੀ ਹੈ, ਉਹ ਮੀਟਿੰਗ ਹੋ ਵੀ ਰਹੀ ਸੀ। ਮੀਟਿੰਗ ਖਤਮ ਹੁੰਦੇ ਸਾਰ ਹੀ ਪੰਜਾਬ ਪੁਲਿਸ ਦੇ ਹੈੱਡਕੁਆਟਰ ਸਿੱਧਾ ਰੁਖ ਕੀਤਾ ਸੁਖਬੀਰ ਸਿੰਘ ਬਾਦਲ ਨੇ, DGP ਦਫ਼ਤਰ ਦੇ ਵਿੱਚ ਦਾਖਲ ਹੋਏ ਤੇ ਉਸ ਤੋਂ ਬਾਅਦ DGP ਦਫ਼ਤਰ ਦੇ ਅੰਦਰ ਹੀ ਬੈਠ ਚੁੱਕੇ ਨੇ। ਹੁਣ ਇਹ ਦੇਖਣਾ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਕੀ ਆਪਣਾ ਮਨ ਬਦਲਦੇ ਨੇ ਜਾਂ ਆਪਣੀ ਜ਼ਿੱਦ ਤੇ ਬਰਕਰਾਰ ਰਹਿੰਦੇ ਨੇ, ਜਾਂ DGP ਕੋਈ ਅਜਿਹਾ ਰਸਤਾ ਕੱਢਣਗੇ ਕਿ ਫਿਲਹਾਲ ਇਸ ਲੀਡਰਸ਼ਿਪ ਨੂੰ ਵਾਪਸ ਘਰ ਨੂੰ ਭੇਜ ਦਿੱਤਾ ਜਾਵੇ ਤਾਂ ਕਿ ਅੱਗੇ ਦੀ ਕਾਰਵਾਈ ਕੀਤੀ ਜਾਵੇ। ਪਰ ਹੁਣ ਇਸ ਸਮੇਂ ਜੋ ਹਾਲਾਤ ਨੇ ਉਹ ਕਿਸੇ ਨੂੰ ਠੀਕ ਠੀਕ ਸਮਝ ਨਹੀਂ ਆ ਰਹੇ ਕਿ ਆਖਿਰਕਾਰ ਹੋਣ ਕੀ ਵਾਲਾ ਹੈ। ਜਿਸ ਹਿਸਾਬ ਨਾਲ ਅਕਾਲੀ ਦਲ ਦੀ ਲੀਡਰਸ਼ਿਪ ਅੰਦਰ ਬੈਠੀ ਹੋਈ ਹੈ, ਉਸ ਹਿਸਾਬ ਨਾਲ ਇਹ ਲੱਗ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਦੇ ਨਾਲ ਉੱਠਣ ਨੂੰ ਤਿਆਰ ਨਹੀਂ ਨੇ ਤੇ ਇਕੱਲੇ ਬੈਠੇ DGP ਹੁਣ ਸੋਚ ਰਹੇ ਨੇ ਕਿ ਕਰਿਆ ਕੀ ਜਾਵੇ। ਹੁਣ ਉਹ ਨਾ ਕਿਸੇ ਤੋਂ ਸਲਾਹ ਲੈ ਪਾ ਰਹੇ ਨੇ, ਨਾ ਕਿਸੇ ਨੂੰ ਦੱਸ ਸਕ ਰਹੇ ਨੇ, ਪਰ ਇਸ ਸਮੇਂ ਉਹਨਾਂ ਕੋਲ ਚਾਰਾ ਇੱਕੋ ਇੱਕ ਬਚਿਆ ਹੋਇਆ ਕਿ ਉਹ ਸੁਖਬੀਰ ਸਿੰਘ ਬਾਦਲ ਦੀ ਗੱਲ ਸੁਣਨ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਸੁਣਨ। ਤੇ ਮਹੇਸ਼ ਇੰਦਰ ਗਰੇਵਾਲ ਵੀ ਆਪਣੀ ਕੋਈ ਨਾ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੀਨੀਅਰ ਲੀਡਰਸ਼ਿਪ ਜਿੰਨੀ ਹੈ ਸਾਰੇ DGP ਨੂੰ ਸਾਹਮਣੇ ਬਿਠਾ ਕੇ ਆਪਣੀ ਗੱਲ ਵਾਰੀ ਸਿਰ ਕਹਿ ਰਹੇ ਨੇ ਤੇ ਬਿਕਰਮ ਸਿੰਘ ਮਜੀਠੀਆ ਵੀ ਦਿਖਾਈ ਦੇ ਰਹੇ ਨੇ, ਉਹ ਵੀ DGP ਦੇ ਸਾਹਮਣੇ ਹੀ ਬੈਠੇ ਨੇ। ਪਰ ਹੁਣ ਸਵਾਲ ਬਰਕਰਾਰ ਹੈ ਕਿ ਆਖਿਰਕਾਰ ਹੁਣ ਹੋਣ ਕੀ ਵਾਲਾ ਹੈ। ਤੁਹਾਨੂੰ ਮੁੜ ਕੇ ਅਸੀਂ ਤਸਵੀਰ ਦਿਖਾਈਏ ਕਿ ਬਾਹਰ ਕਿਸ ਤਰ੍ਹਾਂ ਜੋ ਮੀਡੀਆ ਇਕੱਠੀ ਹੋ ਗਈ ਤੇ ਪੁਲਿਸ ਕਿਤੇ ਨਾ ਕਿਤੇ ਤਿਆਰੀ ਕਰੀ ਬੈਠੀ ਹੈ ਕਿ ਬਾਹਰ ਜੇਕਰ shiromaniakalidal ਦੇ ਵਰਕਰ ਪੱਕੇ ਤੌਰ ਤੇ ਬੈਠ ਗਏ। ਹਾਲਾਂਕਿ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਪੱਕਾ ਮੋਰਚਾ ਲਗਾ ਦਿੱਤਾ ਜਾਵੇ। ਇਹ ਪੱਕਾ ਮੋਰਚਾ ਜੇਕਰ ਲੱਗ ਗਿਆ ਤੇ ਇਹ ਪੱਕਾ ਮੋਰਚਾ ਹਟੇਗਾ ਕਦੋਂ? ਇਹ ਇਸ ਸਮੇਂ ਪੰਜਾਬ ਪੁਲਿਸ ਦੇ ਹੈੱਡਕੁਆਟਰ ਦੇ ਬਾਹਰ ਦੀ ਤਸਵੀਰ ਬੇਹੱਦ ਅਹਿਮ ਹੋਣ ਜਾ ਰਹੀ ਕਿ ਅਗਲੇ ਕੁਝ ਪਲਾਂ ਦੇ ਵਿੱਚ ਹੋਣ ਕੀ ਵਾਲਾ ਹੈ। ਕਿ ਸੁਖਬੀਰ ਸਿੰਘ ਬਾਦਲ DGP ਦੇ ਸਾਹਮਣੇ ਜੋ ਗੱਲ ਆਪਣੀ ਲੈ ਕੇ ਗਏ ਨੇ, ਉਸ ਤੋਂ ਬਾਅਦ ਉਹ ਥੋੜਾ ਉਹਨਾਂ ਦਾ ਜੋ ਤੇਵਰ ਹੈ ਉਹ ਠੰਡੇ ਹੋਣਗੇ, ਕਿ ਉਹ ਵਾਪਸ ਆਉਣਗੇ ਜਾਂ ਉੱਥੇ ਬੈਠੇ ਰਹਿਣਗੇ? ਕਿਉਂਕਿ ਹੁਣ ਅੰਦਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਕਦੋਂ ਤੱਕ ਇਸੇ ਤਰ੍ਹਾਂ ਜਾਰੀ ਰਹੇਗੀ, ਕੁਝ ਸਮਝ ਨਹੀਂ ਆ ਰਿਹਾ, ਕਿਉਂਕਿ ਜਿਸ ਹਿਸਾਬ ਨਾਲ ਕੋਰ ਕਮੇਟੀ ਦੇ ਵਿੱਚ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕੋਈ ਨਾ ਕੋਈ ਗੱਲ ਇਸ ਤਰ੍ਹਾਂ ਦੀ ਜ਼ਰੂਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੇ ਵਿਚਾਰੀ ਹੋਣੀ ਕਿ ਅਸੀਂ ਕਦੋਂ DGP ਕੋਲੋਂ ਉੱਠਣਾ ਹੈ ਜਾਂ ਨਹੀਂ ਉੱਠਣਾ। ਪਰ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਅੰਦਰ ਧਰਨਾ ਲਾ ਦਿੱਤਾ ਤੇ ਬਾਹਰ ਵੀ ਮੈਸੇਜਿੰਗ ਪਹੁੰਚ ਚੁੱਕੀ ਹੈ ਕਿ ਅਕਾਲੀ ਦਲ ਦੇ ਵਰਕਰ ਜੋ ਪੰਜਾਬ ਪੁਲਿਸ ਦਾ ਹੈੱਡਕੁਆਟਰ ਹੈ ਉਸ ਦੇ ਬਾਹਰ ਪੱਕਾ ਧਰਨਾ ਲਾ ਕੇ ਬੈਠਣ। DGP ਦਫ਼ਤਰ chandigarh ਤੋਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਬੇਹੱਦ ਤਲਖ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਤੇ ਆਪਣੀ ਗੱਲ ਉਹ ਕਹਿੰਦੇ ਨਜ਼ਰ ਆ ਰਹੇ ਨੇ DGP ਨੂੰ ਕਿ ਆਖਿਰਕਾਰ ਤੁਸੀਂ ਜੋ ਕਾਰਵਾਈ ਕਰ ਰਹੇ ਹੋ, 328 ਸਰੂਪਾਂ ਦਾ ਮਾਮਲਾ ਹੈ। ਤੁਹਾਨੂੰ ਮੁੜ ਕੇ ਦੱਸ ਦਈਏ ਕਿ 328 ਸਰੂਪਾਂ ਦਾ ਮਸਲਾ ਕੀ ਹੈ। ਕਈ ਸਾਲ ਪਹਿਲਾਂ 328 ਸਰੂਪਾਂ ਦਾ ਮਸਲੇ ਦੇ ਵਿੱਚ ਤੁਸੀਂ ਇਹ ਮਸਲੇ ਦੇ ਵਿੱਚ ਇਹ ਆਇਆ ਸੀ ਕਿ 328 ਸਰੂਪਾਂ ਦਾ ਹਿਸਾਬ ਕਿਤਾਬ ਕਿੱਥੇ ਹੈ। ਉਸ ਮਾਮਲੇ ਦੇ ਵਿੱਚ ਬਹੁਤ FIR ਵੀ ਹੋਈਆਂ, ਪੰਜਾਬ ਪੁਲਿਸ ਨੇ ਕਈ ਕਾਰਵਾਈਆਂ ਕੀਤੀਆਂ, SIT ਵੀ ਬਣਾਈ ਗਈ ਤੇ SIT ਬਣਾਉਣ ਤੋਂ ਬਾਅਦ ਕਾਰਵਾਈਆਂ ਵੀ ਹੋਈਆਂ। ਪਰ ਉਸੇ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਰਿਸ਼ਤੇਦਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਸੇ ਕਰਕੇ ਉਹ ਮੀਟਿੰਗ ਤੋਂ ਬਾਅਦ ਸਿੱਧਾ DGP ਦਫ਼ਤਰ ਪਹੁੰਚ ਗਏ ਤੇ DGP ਦਫ਼ਤਰ ਦੇ ਵਿੱਚ ਉਹਨਾਂ ਨੇ ਧਰਨਾ ਲਾਇਆ। ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਅੰਦਰ ਦੀ ਤਸਵੀਰ, ਇੱਕ ਪਹਿਲੀ ਤਸਵੀਰ ਜਦੋਂ DGP ਦਫ਼ਤਰ ਦੇ ਬਾਹਰ ਆਪਣੇ ਕਾਫਲੇ ਦੇ ਨਾਲ ਆਪਣੀ ਗੱਡੀ ਦੇ ਸੁਖਬੀਰ ਸਿੰਘ ਬਾਦਲ ਪਹੁੰਚੇ ਤਾਂ ਉਹਨਾਂ ਨੇ ਸਿੱਧਾ ਪੰਜਾਬ ਪੁਲਿਸ ਹੈੱਡਕੁਆਟਰ ਦੇ ਵਿੱਚ ਬਣੇ DGP ਦਫ਼ਤਰ ਦੇ ਅੰਦਰ ਗਏ ਤੇ ਮੀਡੀਆ ਨਾਲ ਉਹਨਾਂ ਨੇ ਜੋ ਥੋੜੀ ਬਹੁਤ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਉਹ ਸਿੱਧਾ ਆਪਣੇ ਸਾਥੀਆਂ ਦੇ ਨਾਲ ਅੰਦਰ ਦਾਖਲ ਹੋ ਗਏ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਸੁਖਬੀਰ ਸਿੰਘ ਬਾਦਲ ਦੀ ਗੱਡੀ ਆਉਂਦੀ ਹੋਈ। ਜਦੋਂ ਕੋਰ ਕਮੇਟੀ ਦੀ ਮੀਟਿੰਗ ਖਤਮ ਹੋਈ ਤੇ ਉਸ ਤੋਂ ਬਾਅਦ ਉਹ ਸਿੱਧਾ punjabpoliceheadquarter ਪਹੁੰਚ ਰਹੇ ਨੇ। ਮੀਡੀਆ ਉੱਥੇ ਪਹਿਲਾਂ ਤੋਂ ਮੌਜੂਦ ਸੀ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਉਹ ਸ਼ਾਇਦ ਉਹ ਮੁਲਾਕਾਤ ਕਰਕੇ ਵਾਪਸ ਆ ਜਾਣਗੇ। ਪਰ ਬਾਅਦ ਦੇ ਵਿੱਚ ਜਦੋਂ ਅੰਦਰ ਗਏ ਤੇ ਉਸ ਤੋਂ ਬਾਅਦ ਇਹ ਖਬਰ ਆਉਂਦੀ ਹੈ ਕਿ DGP ਦੇ ਸਾਹਮਣੇ ਉਹ ਪੱਕੇ ਤੌਰ ਤੇ ਹੀ ਬੈਠ ਚੁੱਕੇ ਨੇ। ਉਹ ਸਿੱਧਾ ਕਹਿ ਰਹੇ ਨੇ ਕਿ DGP ਸਾਹਿਬ, ਜੇਕਰ ਤੁਹਾਨੂੰ ਲੱਗਦਾ ਹੈ ਕਿ ਪਰਚਾ ਕਰਨਾ ਹੈ ਮੇਰੇ ਖਿਲਾਫ ਤਾਂ ਪਰਚਾ ਕਰੋ, ਤੁਸੀਂ ਮੇਰੇ ਕਰੀਬੀਆਂ ਨੂੰ ਤੇ ਮੇਰੇ ਸਮਰਥਕਾਂ ਨੂੰ, ਅਕਾਲੀ ਦਲ ਦੇ ਵਰਕਰਾਂ ਨੂੰ ਤੰਗ ਪਰੇਸ਼ਾਨ ਨਾ ਕਰਾਓ।